ਦਸਮ ਪਾਤਸ਼ਾਹ ਆਤਮਿਕ ਸਰੂਪ ਛਤਰ ਚਬਰਦਸਤ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਆਓ ਆਪਣਾ ਅਨਮੋਲ ਜੀਵਨ, ਅਨਮੋਲ ਸਵਾਸ ਤੇ ਅਨਮੋਲ ਸਮਾਂ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਕਾਲ ਬੋਧ ਦੇ ਲੇਖੇ ਲਾਈਏ। ਨਾਮ ਦੇ ਵਣਜਾਰੇ ਬਣ ਕੇ ਆਏ ਆ ਤੇ ਨਾਮ ਦਾ ਵਣਜ ਕਰੀਏ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਆਪ ਜੀ ਗੁਰਬਾਣੀ ਦੀ ਕਥਾ ਸਰਵਨ ਕਰਦੇ ਆ ਰਹੇ ਹੋ, ਪੰਜਾਂ ਬਾਣੀਆਂ ਦੀ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ ਤੇ ਚੌਪਈ ਸਾਹਿਬ ਤੇ ਹੁਣ ਸ੍ਰੀ ਆਨੰਦ ਸਾਹਿਬ ਜੀ ਦੀ ਵਿਚਾਰ ਆਪ ਜੀ ਸਰਵਨ ਕਰਦੇ ਆ ਰਹੇ ਹੋ। ਆਓ ਮੇਰੇ ਪਾਤਸ਼ਾਹ ਸਾਨੂੰ ਗੁਰਬਾਣੀ ਦੇ ਅੰਦਰ ਕੀ ਸੇਧ ਦਿੰਦੇ ਨੇ ਜ਼ਿੰਦਗੀ ਜੀਵਨ ਦੀ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਕਾਲ ਬੋਧ ਦੇ ਗੁਣ ਨਹੀਂ ਗਾਉਂਦੀ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ ਨਹੀਂ ਕਰਦੀ, ਤੇ ਉਸ ਰਸਨਾ ਤੋਂ ਕੀ ਕਰਾਉਣਾ? ਮੇਰੇ ਪਾਤਸ਼ਾਹ ਕਹਿੰਦੇ ਰਾਈ ਰਾਈ ਕਰਕੇ ਕੱਟਿਆ ਜਾਵੇ। ਇਸ ਰਸਨਾ ਤੋਂ ਕੀ ਕਰਾਉਣਾ ਹੈ? ਉਸ ਨੂੰ ਗੰਨੇ ਦੇ ਥਾਂ ਕੋਹਲੂ ਦੇ ਵਿੱਚ ਪੀੜਿਆ ਜਾਵੇ। ਇੱਕ ਵਾਰਾਂ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ। ਆ ਹੇ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਹੇ ਪਿਆਰੇ ਮਨ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਪਾਵਨ ਪਵਿੱਤਰ ਬਾਣੀ ਹੈ। ਤੇ ਮੇਰੇ ਗੁਰਦੇਵ ਲਿਖਦੇ ਨੇ, ਕਹਿੰਦੇ ਇਹ ਮਨ ਪਿਆਰਿਆ, ਹੇ ਪਿਆਰੇ ਮਨ, ਕਿੰਨਾ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਇਸ ਮਨ ਨੂੰ ਸੰਬੋਧਨ ਕਰਕੇ ਕਹਿੰਦੇ ਨੇ, ਤੂੰ ਸਦਾ ਸੱਚ ਸਮਾਲੇ, ਤੂੰ ਸਦਾ ਹੀ ਸੱਤ ਨੂੰ ਯਾਦ ਕਰਿਆ ਕਰ।
ਕਿਉਂਕਿ ਸੱਚ ਤੋਂ ਬਿਨਾਂ ਤੇਰੇ ਨਾਲ ਕੱਖ ਵੀ ਨਹੀਂ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਇਹ ਪਰਿਵਾਰ ਜੋ ਤੂੰ ਟੱਬਰ ਵੇਖਦਾ, ਪੁੱਤਾਂ ਧੀਆਂ ਨੂੰ ਵੇਖਦਾ ਹੋਇਆ, ਮੋਹ ਮਾਇਆ ਦੇ ਵਿੱਚ ਫਸਿਆ ਹੋਇਆ, ਇਸ ਦਲਦਲ ਦੇ ਵਿੱਚ ਖੁੱਭਦਾ ਤੁਰਿਆ ਜਾਂਦਾ। ਮੇਰੇ ਪਾਤਸ਼ਾਹ ਕਹਿੰਦੇ ਚੱਲੇ ਨਾਹੀ ਤੇਰੇ ਨਾਲੇ, ਕਹਿੰਦੇ ਇਹਦੇ ਇਹਨਾਂ ਦੇ ਵਿੱਚੋਂ ਇੱਕ ਵੀ ਜੀ ਨੇ ਤੇਰੇ ਨਾਲ ਨਹੀਂ ਜਾਣਾ। ਜਿੰਨਾ ਵੀ ਪਰਿਵਾਰ ਆ, ਆਪਾਂ ਇੱਕ ਦੂਜੇ ਦੀਆਂ ਲੋੜਾਂ ਦੇ ਨਾਲ ਲੱਗੇ ਹੋਏ ਆ। ਆਪਾਂ ਇੱਕ ਦੂਜੇ ਨੂੰ ਗਰਜ ਤੱਕ ਹੈ, ਆਪਾਂ ਨੂੰ ਗਰਜ ਹੁੰਦੀ ਹੈ। ਸਾਰੇ ਪਰਿਵਾਰ ਨੂੰ ਇੱਕ ਦੂਜੇ ਦੀ ਗਰਜ ਹੈ। ਜਿਵੇਂ ਬੱਚਿਆਂ ਦੀ ਗਰਜ ਹੁੰਦੀ ਹੈ ਮਾਂ ਪਿਓ ਦੀ ਪ੍ਰਾਪਰਟੀ, ਮਾਤਾ ਪਿਤਾ ਨੂੰ ਗਰਜ ਹੁੰਦੀ ਹੈ ਵੀ ਜਦੋਂ ਅਸੀਂ ਬੁਢੇਪੇ ਵਿੱਚ ਆਵਾਂਗੇ ਸਾਡੀ ਸੰਭਾਲ ਕਰਨਗੇ। ਅਸੀਂ ਇੱਕ ਦੂਜੇ ਦੇ ਨਾਲ ਪ੍ਰੇਮ ਕਰਕੇ ਨਹੀਂ ਲੱਗੇ, ਇੱਕ ਦੂਜੇ ਦੇ ਨਾਲ ਫਰਜ਼ ਕਰਕੇ ਲੱਗੇ ਹਾਂ, ਗਰਜ ਕਰਕੇ ਲੱਗੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਸ ਤੇਰਾ ਚੱਲੇ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਜੋ ਤੇਰੇ ਨਾਲ ਨਹੀਂ ਜਾਣਾ ਤੂੰ ਉਸ ਨਾਲ ਕਿਉਂ ਚਿੱਤ ਨੂੰ ਲਾਈ ਬੈਠਾ, ਮੇਰੇ ਗੁਰਦੇਵ ਕਹਿੰਦੇ ਨੇ। ਐਸਾ ਕੰਮ ਮੂਲੇ ਨਾ ਕੀਜੈ ਜਿਤ ਅੰਤ ਪਛੋਤਾਈਐ। ਅਜਿਹਾ ਕੰਮ ਕਦੇ ਵੀ ਨਾ ਕਰੀਏ, ਕਿਉਂਕਿ ਜਿਸ ਕਰਕੇ ਅੰਤ ਸਮੇਂ ਤੱਕ ਤੈਨੂੰ ਪਛਤਾਉਣਾ ਪਵੇ। ਸਾਰੀ ਜ਼ਿੰਦਗੀ ਤਾਂ ਪਛਤਾਉਣਾ ਹੀ ਪਛਤਾਉਣਾ, ਜਦੋਂ ਅਖੀਰਲਾ ਸਮਾਂ ਮੌਤ ਦਾ ਆ ਗਿਆ, ਘੜੀਆਂ ਆ ਗਈਆਂ, ਇਹੋ ਜਿਹਾ ਮਨਾ ਕਦੇ ਵੀ ਕੰਮ ਨਾ ਕਰੀਂ ਜਿਹੜਾ ਅਖੀਰਲੇ ਸਮੇਂ ਤੇ ਵੀ ਤੈਨੂੰ ਪਛਤਾਉਣਾ ਪਵੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ। ਤੂੰ ਸਤਿਗੁਰੂ ਦੇ ਉਪਦੇਸ਼ ਨੂੰ ਸੁਣ, ਜੋ ਅੰਤ ਸਮੇਂ ਤੇਰੇ ਨਾਲ ਸਹਾਈ ਹੋਵੇ। ਕਹੈ ਨਾਨਕ ਮਨ ਪਿਆਰੇ, ਗੁਰੂ ਜੀ ਕਹਿੰਦੇ ਨੇ ਹੇ ਪਿਆਰੇ ਮਨ, ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ ਹੀ ਸੱਚੇ ਪਰਮਾਤਮਾ ਨੂੰ ਯਾਦ ਕਰ, ਉਹਦੀ ਭਜਨ ਬੰਦਗੀ ਕਰ, ਸੁਬਹ ਅੰਮ੍ਰਿਤ ਵੇਲੇ ਦੀ ਸੰਭਾਲ ਕਰੇਗਾ। ਤੇ ਜੇ ਸੰਭਾਲ ਕਰੇਗਾ ਸੁਬਹ ਅੰਮ੍ਰਿਤ ਵੇਲੇ, ਨਾਲੇ ਸਵਾਸਾਂ ਦੀ ਸੰਭਾਲ ਤੇ ਨਾਲੇ ਆਪਣੀ ਜ਼ਿੰਦਗੀ ਦਾ ਸੁਧਾਰ ਤੇ ਨਾਲੇ ਅਨਮੋਲ ਸਵਾਸ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਲੇਖੇ ਲੱਗਣਗੇ। ਅਗਮੀ ਅਗੋਚਰਾ ਤੇਰਾ ਅੰਤ ਨ ਪਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਗਮ ਗੋਚਰ ਤੋਂ ਭਾਵ ਹੈ ਇਹ ਮਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ।
ਅਗਮ ਅਗੋਚਰ ਪਰਮਾਤਮਾ ਸਾਡੀ ਇੰਦਰੀਆਂ ਦੀ ਪਹੁੰਚ ਦੇ ਵਿੱਚ ਆਉਣ ਵਾਲਾ ਨਹੀਂ, ਸਾਡੀ ਸੋਚ ਵਿੱਚ, ਸਾਡੀ ਪਕੜ ਵਿੱਚ, ਸਾਡੀ ਕਲਪਨਾ ਵਿੱਚ ਆਉਣ ਵਾਲਾ ਨਹੀਂ। ਤਾਂ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਪਜੀ ਸਾਹਿਬ ਦੇ ਵਿੱਚ ਲਿਖਦੇ ਨੇ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਿਵੇਂ ਸਚਿਆਰੇ ਸਿਆਣੇ ਬਣੀਏ? ਗੁਰੂ ਸਾਹਿਬ ਜੀ ਕਹਿੰਦੇ ਨੇ, ਜਿਹਦੇ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ, ਇੰਨੀਆਂ ਸਿਆਣਪਾਂ ਦੇ ਵਿੱਚੋਂ ਇੱਕ ਵੀ ਸਿਆਣਪ ਨਹੀਂ ਨਾਲ ਚੱਲਦੀ। ਫਿਰ ਮੇਰੇ ਗੁਰਦੇਵ ਕਹਿੰਦੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਹਿੰਦੇ ਫਿਰ ਕਿਵੇਂ ਸਚਿਆਰੇ ਸਿਆਣੇ ਹੋਈਏ, ਕਿਵੇਂ ਇਹ ਜਿਹੜੀ ਝੂਠ ਦੀ ਦੀਵਾਰ ਉਹ ਟੁੱਟੇ? ਤੇ ਸਤਿਗੁਰੂ ਜੀ ਕਹਿੰਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਹਦੇ ਹੁਕਮ, ਉਹਦੀ ਰਜਾ, ਉਹਦੇ ਭਾਣੇ ਵਿੱਚ ਰਹਿ। ਜੋ ਤੇਰਾ ਜ਼ਿੰਦਗੀ ਦੇ ਵਿੱਚ ਤੈਨੂੰ ਲਿਖਿਆ, ਉਹ ਤੈਨੂੰ ਦੁੱਖ ਤੇ ਸੁੱਖ ਮਿਲ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਗਮੀ ਅਗੋਚਰਾ ਤੇਰਾ ਅੰਤ ਨ ਪਾਇਆ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੇ। ਗੁਰੂ ਸਾਹਿਬ ਜੀ ਕਹਿੰਦੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਤੇਰਾ ਅੰਤ ਨ ਪਾਇਆ, ਅੰਤੁ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੇ। ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ, ਆਪਣੇ ਆਪ ਨੂੰ ਤੂੰ ਆਪ ਹੀ ਜਾਣਦਾ ਹੈ। ਜੀ ਜੰਤ ਸਭ ਖੇਲ ਤੇਰਾ, ਜਿੰਨੇ ਵੀ ਜੀ ਜੰਤ ਦੁਨੀਆ ਦੇ ਅੰਦਰ ਪੈਦਾ ਕੀਤੇ ਨੇ, ਚੁਰਾਸੀ ਲੱਖ ਜੂਨੀਆਂ ਪੈਦਾ ਕੀਤੀਆਂ ਨੇ, ਚੁਰਾਸੀ ਲੱਖ ਜੂਨ ਉਪਾਈ, ਰਿਜ਼ਕ ਦੀਆ ਸਭ ਹੂੰ ਕੋ ਤਦਕਾ। ਤੇ ਮੇਰੇ ਪਾਤਸ਼ਾਹ ਕਹਿੰਦੇ, ਪਹਿਲਾ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜਾ ਭਇਆ ਭਾਬੀ ਭੇਵ, ਚੌਥਾ ਪਿਆਰ ਪਾਣੀ ਖੇਡ, ਪੰਜਵਾਂ ਖਾਵਣ ਪੀਵਨ ਕੀ ਤਾਨ, ਛੇਵਾਂ ਕਾਮ ਨ ਪੁੱਛੈ ਜਾਤ, ਸੱਤਵਾਂ ਕ੍ਰੋਧ ਹੋਆ ਤਾ ਨਾਸ, ਨੌਵੇਂ ਧੌਲੇ ਉੱਭੇ ਸਾਹ, ਦਸਵਾਂ ਧੱਦਾ ਹੋਆ ਸੁਆਹ, ਉੱਡਿਆ ਹੰਸ ਦਸਾਈ ਰਾਹ। ਗੁਰੂ ਸਾਹਿਬ ਜੀ ਨੇ ਇਸ ਉਮਰ ਦੇ ਵਿੱਚ ਸਾਰੀ ਅਵਸਥਾ ਦੱਸ ਦਿੱਤੀ, ਬਚਪਨ ਤੋਂ ਲੈ ਕੇ ਤੇ ਅਖੀਰੀ ਐਂਡ ਮੌਤ ਤੱਕ। ਧਿਆਨ ਦੇਣਾ ਮੇਰੇ ਪਾਤਸ਼ਾਹ ਕੀ ਕਹਿੰਦੇ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਆਪਣਾ ਆਪ ਤੂੰ ਜਾਣੇ, ਆਪਣੇ ਆਪ ਨੂੰ ਤੂੰ ਆਪ ਹੀ ਜਾਣ। ਜੀ ਜੰਤ ਸਭ ਖੇਲ ਤੇਰਾ, ਜਿੰਨਾ ਵੀ ਜੀ ਜੰਤ ਪੈਦਾ ਕੀਤੇ ਨੇ, ਤੇ ਸਭ ਤੋਂ ਪਹਿਲਾਂ ਭਗਵਾਨ ਨੇ ਚੁਰਾਸੀ ਲੱਖ ਜੂਨੀਆਂ ਵਾਸਤੇ ਇਹ ਧਰਤੀ ਪੈਦਾ ਕੀਤੀ, ਪੌਣ ਪਾਣੀ ਬਸੰਤਰ ਪੈਦਾ ਕੀਤੀ। ਸਭ ਤੋਂ ਪਹਿਲਾਂ ਇਉਂ ਕਹਿ ਲਓ ਕਿ ਸਭ ਤੋਂ ਪਹਿਲਾਂ ਪਰਮਾਤਮਾ ਨੇ ਸਾਰੇ ਜੀ ਜੰਤਾਂ ਦੀ ਰੋਜੀ ਪੈਦਾ ਕੀਤੀ। ਕਿਆ ਕੋ ਆਖ ਵਖਾਨੇ, ਹੋਰ ਕੋਈ ਕੀ ਕਹਿ ਕੇ ਤੇਰਾ ਕਥਨ ਕਰ ਸਕਦਾ ਹੈ? ਆਖੈ ਤਾਂ ਵੇਖੈ ਸਭ ਤੂੰ ਐ, ਸਭ ਕੁਝ ਵੇਖਦਾ, ਸਭ ਕੁਝ ਆਖਦਾ ਤੇ ਵੇਖਦਾ ਹੈ। ਜਿਨ ਜਗਤ ਉਪਾਇਆ, ਜਿਸ ਨੇ ਐਡਾ ਵੱਡਾ ਜਗਤ ਪੈਦਾ ਕੀਤਾ।
ਤੇ ਜਿਵੇਂ ਮਾਤਾ ਪਿਤਾ ਨੂੰ ਦੇਖਣਾ ਹੋਵੇ, ਉਹਦੇ ਬੱਚੇ ਨੂੰ ਦੇਖਦੇ ਆ ਤੇ ਬੱਚੇ ਦਾ ਨਾਂ ਪੁੱਛਦੇ ਆ ਤੇ ਉਹਦਾ ਪੁੱਛਦੇ ਵੀ ਤੇਰਾ ਮਾਤਾ ਪਿਤਾ ਕੌਣ ਹੈ, ਦਾਦਾ ਦਾਦੀ ਕੌਣ ਹੈ। ਇਸੇ ਤਰ੍ਹਾਂ ਸੰਸਾਰ ਨੂੰ ਵੇਖ ਕੇ ਉਹ ਪਰਮਾਤਮਾ ਯਾਦ ਆਉਂਦਾ ਵੀ ਐਡਾ ਵੱਡਾ ਜਿਹਨੇ ਜਗਤ ਪੈਦਾ ਕਰ ਦਿੱਤਾ। ਤੇ ਜਦੋਂ ਦਾ ਇਹ ਸੰਸਾਰ ਪੈਦਾ ਕੀਤਾ ਉਦੋਂ ਦਾ ਸਤਿਗੁਰੂ ਜੀ ਕਹਿੰਦੇ ਨੇ ਉਦੋਂ ਦਾ ਹੀ ਰੋਜੀ ਰੋਟੀ ਪੈਦਾ ਕੀਤੀ ਹੋਈ ਹੈ, ਸਭ ਖਾਈ ਜਾਂਦੇ ਨੇ। ਜੁਗਾ ਜਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ, ਰਾਹਾ ਨਾਨਕ ਵਿਗਸੈ ਬੇਪਰਵਾਹ। ਉਹ ਬੇਪਰਵਾਹ ਵੇਖਦਾ ਤੇ ਵੇਖਦਾ ਹੈ ਤੇ ਸਭ ਨੂੰ ਰੋਜੀ ਦਿੰਦਾ, ਸਭ ਦੀ ਸੰਭਾਲ ਕਰਦਾ। ਆਖਾ ਦਾ ਵੇਖੈ ਸਭ ਤੂੰ ਹੈ ਜਿਨ ਜਗਤ ਉਪਾਇਆ, ਕਹੈ ਨਾਨਕ ਤੂੰ ਸਦਾ ਅਗੰਮ ਹੈ। ਗੁਰੂ ਜੀ ਕਹਿੰਦੇ ਨੇ ਤੂੰ ਸਦਾ ਸਾਡੀ ਪਹੁੰਚ ਤੋਂ, ਸਾਡੀ ਕਲਪਨਾ ਤੋਂ, ਸਾਡੇ ਇੰਦਰੀਆਂ ਤੋਂ ਪਰੇ ਨੇ। ਤੇਰਾ ਅੰਤ ਨ ਪਾਇਆ, ਤੇਰਾ ਕਿਸੇ ਨੇ ਵੀ ਅੰਤ ਨਹੀਂ ਪਾਇਆ। ਸੁਰ ਨਰ ਮੁਨਿ ਜਨ ਖੋਜਦੇ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਧਿਆਨ ਦੇਣਾ ਜਿਹੜਾ ਆਪਾਂ ਖੰਡੇ ਬਾਟੇ ਦੀ ਪੌਲ ਲਈ ਆ, ਅੰਮ੍ਰਿਤ ਲਿਆ, ਪੰਜਾਂ ਪਿਆਰਿਆਂ ਤੋਂ ਇਹ ਖੰਡੇ ਬਾਟੇ ਦੀ ਪੌਲ ਮਿਲਦੀ ਹੈ। ਤੇ ਫੇਰ ਸਤਿਗੁਰੂ ਜੀ ਜਿਹੜਾ ਨਾਮ ਹੈ, ਸ਼ਬਦ ਹੈ, ਗਿਆਨ ਹੈ, ਇਹ ਬੀਜ ਮੰਤਰ ਹੈ, ਕੀ ਹੈ? ਸਤਿਗੁਰੂ ਜੀ ਕਹਿੰਦੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਸਤਿਗੁਰੂ ਜੀ ਕਹਿੰਦੇ ਜਿਹੜਾ ਇਹ ਅੰਮ੍ਰਿਤ ਰੂਪੀ ਮੂਸਾ ਰੂਪੀ ਧਾਰ, ਇਹ ਅੰਮ੍ਰਿਤ ਵਰਸ ਰਿਹਾ ਗੁਰਬਾਣੀ ਦੀ ਵਿਚਾਰ ਦਾ, ਸ਼ਬਦ ਰੂਪੀ ਹੀ ਅੰਮ੍ਰਿਤ ਹੈ। ਤੇ ਮੇਰੇ ਪਾਤਸ਼ਾਹ ਕਹਿੰਦੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਦੇਵਤੇ ਮਨੁੱਖ ਤੇ ਮੁਨੀ ਜਿਸ ਅੰਮ੍ਰਿਤ ਨੂੰ ਲੱਭਦੇ ਹਨ ਮਰ ਗਈ, ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਅੰਮ੍ਰਿਤ ਗੁਰੂ ਪਾਸੋਂ ਪ੍ਰਾਪਤ ਹੋ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇਸ ਗੱਲ ਦੀ ਆਪਾਂ ਨੂੰ ਸਮਝ ਪੈ ਗਈ ਵੀ ਜਿਹੜੇ ਆਪਾਂ ਅੰਮ੍ਰਿਤ ਛਕਦੇ ਆ ਪੰਜਾਂ ਪਿਆਰਿਆਂ ਤੋਂ, ਉਹ ਨੋਟ ਕਰ ਲੈਣਾ ਕੀ ਹੈ। ਤੇ ਮੇਰੇ ਗੁਰਦੇਵ ਕਹਿੰਦੇ ਪੀਊ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਖੰਡੇ ਬਾਟੇ ਦੀ ਪੌਲ ਹੈ, ਜਿਵੇਂ ਬੱਚਾ ਜਨਮ ਲੈਂਦਾ ਤੇ ਉਹਨੂੰ ਗੁੜ੍ਹਤੀ ਦਿੰਦੀ ਹੈ ਦਾਦੀ ਦਾਈ।
ਇਸੇ ਤਰ੍ਹਾਂ ਗੁਰੂ ਗੁੜ੍ਹਤੀ ਦਿੰਦਾ ਹੈ, ਦਾਗੇ ਹੋਏ ਸੋ ਰਨ ਮੈਂ ਜੂਝੈ, ਬਿਨ ਦਾਗੈ ਭਜ ਜਾਈ। ਗੁੜ੍ਹਤੀ ਮਿਲਦੀ ਹੈ ਸਾਨੂੰ ਗਿਆਨ ਦੀ, ਧਿਆਨ ਦੀ, ਤੇ ਜਦੋਂ ਫਿਰ ਇਹ ਗੁੜ੍ਹਤੀ ਮਿਲ ਜਾਂਦੀ ਹੈ, ਫਿਰ ਅੰਮ੍ਰਿਤ ਰੂਪੀ ਬਾਣੀ, ਅੰਮ੍ਰਿਤ ਰੂਪੀ ਨਾਮ ਨੂੰ ਆਪਾਂ ਹਿਰਦੇ ਵਿੱਚ ਵਸਾਉਂਦੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਅੰਮ੍ਰਿਤ ਏਕੋ ਨਾਮ ਹੈ, ਹੋਰ ਅੰਮ੍ਰਿਤ ਨਾਹੀ। ਅੰਮ੍ਰਿਤ ਪ੍ਰਮਾਤਮਾ ਦੇ ਨਾਮ ਹੈ, ਹੋਰ ਕੋਈ ਅੰਮ੍ਰਿਤ ਨਹੀਂ। ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤ ਛਕਦੇ ਹਾਂ ਅਸੀਂ, ਉਹ ਖੰਡੇ ਬਾਟੇ ਦੀ ਪੌਲ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ, ਸਕੂਲ ਦੇ ਵਿੱਚ ਸਾਨੂੰ ਦਾਖਲਾ ਮਿਲਦਾ ਹੈ। ਉਹ ਪੰਜ ਕਕਾਰ ਸਾਨੂੰ ਪੰਜਾਂ ਪਿਆਰਿਆਂ ਵੱਲੋਂ ਦਿੱਤੇ ਜਾਂਦੇ ਨੇ। ਤੇ ਇਹਨਾਂ ਦੀ ਰਹਿਤ ਕੀ ਹੈ ਕਿ ਜਿਹੜਾ ਸਾਡੇ ਕੜਾ ਹੱਥ ਦੇ ਵਿੱਚ ਪਾਇਆ, ਕਿਸੇ ਦਾ ਹੱਕ ਨਹੀਂ ਮਾਰਨਾ। ਜਿਹੜੀ ਤਲਵਾਰ ਪਾਈ ਹੈ, ਇਹ ਕਿਸੇ ਤੇ ਜ਼ੋਰ ਜ਼ੁਲਮ ਨਾ ਕਰਨਾ, ਨਾ ਸਹਿਣਾ। ਜਿਹੜਾ ਕਛਹਿਰਾ ਪਾਇਆ, ਆਪਣੇ ਜਾਤੇ ਸਾਦੇ ਉੱਤੇ ਪੱਕਾ ਰਹਿਣਾ। ਤੇ ਜਿਹੜਾ ਇਹ ਕੇਸ ਦਿੱਤੇ, ਮੋਹਰ ਦਿੱਤੀ ਹੈ, ਕਿਤੇ ਮਾੜੇ ਥਾਂ ਠੇਕੇ ਦੇ ਉੱਤੇ ਨਹੀਂ ਖੜਨਾ। ਤੇ ਜਿਹੜਾ ਕੰਘਾ ਦਿੱਤਾ ਹੈ, ਇਸ ਕੰਘੇ ਦੇ ਨਾਲ ਆਪਣੇ ਕੇਸਾਂ ਨੂੰ ਦੋ ਟਾਈਮ ਸਵਾਰਨਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਵੇਂ ਸਕੂਲ ਦੀ ਵਰਦੀ ਮਿਲਦੀ ਹੈ, ਇਹ ਵਰਦੀ ਮਿਲੀ ਹੈ। ਅੰਮ੍ਰਿਤ ਏਕੋ ਨਾਮ ਹੈ, ਹੋਰ ਅੰਮ੍ਰਿਤ ਨਾਹੀ। ਅੰਮ੍ਰਿਤ ਪਰਮਾਤਮਾ ਦਾ ਨਾਮ ਹੈ, ਸ਼ਬਦ ਹੈ। ਤੇ ਸਤਿਗੁਰੂ ਜੀ ਕੀ ਕਹਿੰਦੇ ਨੇ? ਸੋ ਅੰਮ੍ਰਿਤ ਗੁਰ ਤੇ ਪਾਇਆ, ਉਹ ਅੰਮ੍ਰਿਤ ਗੁਰੂ ਪਾਸੋਂ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਜਦੋਂ ਗੁਰੂ ਨੇ ਕਿਰਪਾ ਕੀਤੀ ਤਾਂ ਸਾਨੂੰ ਸਤ ਸੰਗਤ ਦੀ ਪ੍ਰਾਪਤੀ ਹੋਈ, ਤੇ ਜਦੋਂ ਸਤ ਸੰਗਤ ਦੀ ਪ੍ਰਾਪਤੀ ਹੋਈ ਤੇ ਫਿਰ ਅੰਮ੍ਰਿਤ ਰੂਪੀ ਨਾਮ ਸਾਨੂੰ ਗੁਰੂ ਤੋਂ ਮਿਲਿਆ। ਸੱਚਾ ਮਨ ਵਸਾਇਆ, ਸੱਚਾ ਨਾਮ ਮਨ ਵਿੱਚ ਵਸਿਆ। ਜੀ ਜੰਤ ਸਭ ਤੁਧ ਉਪਾਏ, ਜੀ ਜੰਤੂ ਸਭ ਤੂੰ ਪੈਦਾ ਕੀਤੇ ਹਨ। ਇੱਕ ਵੇਖ ਪਰਸ ਆਇਆ, ਕੋਈ ਇੱਕ ਇਹਨਾਂ ਨੂੰ ਵੇਖ ਕੇ ਸੇਵਾ ਕਰਨ ਵਾਸਤੇ ਆ ਗਿਆ, ਜਿਵੇਂ ਭਾਈ ਲਹਿਣਾ ਜੀ ਹੈ, ਜਿਵੇਂ ਦਸਵੇਂ ਪਾਤਸ਼ਾਹ ਤੇ ਪੰਜ ਪਿਆਰੇ ਆਏ, ਇਸੇ ਤਰ੍ਹਾਂ ਮੇਰੇ ਪਾਤਸ਼ਾਹ ਕਹਿੰਦੇ ਕੋਈ ਜੀਵ ਕਰਮਾਂ ਵਾਲਾ, ਭਾਗਾਂ ਵਾਲਾ ਸਤ ਸੰਗਤ ਵਿੱਚ ਆਉਂਦਾ। ਲਬ ਲੋਭ ਹੰਕਾਰ ਚੂਕਾ। ਫਿਰ ਕੀ ਹੋਇਆ? ਸਤ ਸੰਗਤ ਵਿੱਚ ਆ ਕੇ ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਲਬ ਸੀ ਤੇ ਲੋਭ ਸੀ ਤੇ ਹੰਕਾਰ ਸੀ, ਇਹਨਾਂ ਦਾ ਚਕਨਾ ਚੂਰ ਹੋ ਗਿਆ, ਦੂਰ ਹੋ ਗਿਆ। ਸਤਿਗੁਰੂ ਭਲਾ ਭਾਇਆ, ਜਿਨ੍ਹਾਂ ਨੂੰ ਸਤਿਗੁਰੂ ਦਾ ਭਾਣਾ ਚੰਗਾ ਲੱਗਿਆ, ਉਹ ਹੁਕਮ ਦੇ ਵਿੱਚੋਂ, ਰਜ਼ਾ ਦੇ ਵਿੱਚੋਂ, ਭਾਣੇ ਦੇ ਵਿੱਚ ਰਹਿੰਦੇ ਨੇ। ਤੇ ਜਿਨ੍ਹਾਂ ਨੂੰ ਗੁਰੂ ਦਾ ਭਾਣਾ ਚੰਗਾ ਲੱਗਿਆ, ਉਹਦਾ ਭਲਾ ਹੋ ਗਿਆ। ਤੇ ਭਲਾ ਕੀ ਹੋਇਆ? ਉਹਦੇ ਅੰਦਰੋਂ ਹੰਕਾਰ ਦੀ, ਮਾਣ ਦੀ, ਜਾਤ ਪਾਤ ਦੀ, ਊਚ ਨੀਚ ਦੀ ਭਾਵਨਾ ਖਤਮ ਹੋ ਗਈ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸ ਗੱਲ ਦੀ ਸਮਝ ਆ ਗਈ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਨੂਰ ਤੋਂ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ ਕਿਹੜੇ ਭਲੇ ਤੇ ਕਿਹੜੇ ਚੰਗੇ, ਕਿਹੜੇ ਮਾੜੇ ਨੇ। ਹਮ ਨੀ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਈ। ਪਹਿਲਾਂ ਕਹਿੰਦਾ ਹੁੰਦਾ ਕਿ ਸਾਰੀ ਦੁਨੀਆ ਮਾੜੀ ਹੈ, ਮੈਂ ਭਲਾ, ਮੈਂ ਚੰਗਾ। ਜਦੋਂ ਸਤ ਸੰਗਤ ਕਰ ਲਈ ਤੇ ਗੁਰੂ ਸਾਹਿਬ ਜੀ ਕਹਿੰਦੇ ਆ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਈ। ਜਦੋਂ ਆਪਣੇ ਆਪ ਨੂੰ ਸਵਾਰਨਾ ਕੀਤਾ, ਆਪਣੇ ਆਪ ਦੇ ਵਿੱਚ ਝਾਤੀ ਮਾਰਨੀ ਕੀਤੀ, ਅੰਦਰ ਧਿਆਨ ਮਾਰਨਾ ਕੀਤਾ ਕਿ ਸਭ ਤੋਂ ਹਮ ਅਵਗੁਣ ਭਰੇ ਗੁਣ ਨਗਾ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਨੋ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ, ਹਮ ਅਵਗੁਣ ਭਰੇ ਗੁਣ ਨਾਹੀ। ਅਸੀਂ ਗੁਨਾਹਾਂ ਦੇ ਨਾਲ, ਪਾਪਾਂ ਦੇ ਨਾਲ, ਮੈਲ ਦੇ ਨਾਲ, ਵਿਕਾਰਾਂ ਦੇ ਨਾਲ, ਮੋਹ ਮਾਇਆ ਦੀ ਮੈਲ ਮਾਇਆ ਦੇ ਨਾਲ ਭਰੇ ਹੋਏ ਨੇ। ਤੇ ਹੁਣ ਸਮਝ ਆਈ ਵੀ ਸਾਡੇ ਵਿੱਚ ਤਾਂ ਇੱਕ ਵੀ ਗੁਣ ਨਹੀਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਕਿਛ ਮਿਹਰੋ ਪਾਵੋ, ਡੁੱਬਦੇ ਪੱਥਰ ਤਾਰੀ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਾਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਨੈ, ਸੁਖ ਹੋਵੈ ਦਿਨ ਰਾਤੀ। ਹੁਣ ਸਮਝ ਆਈ ਹੈ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ ਮਨਾ। ਇੰਨੇ ਅਵਗੁਣਾਂ ਦੇ ਨਾਲ, ਗੁਨਾਹਾਂ ਦੇ ਨਾਲ, ਪਾਪਾਂ ਦੇ ਨਾਲ, ਵਿਕਾਰਾਂ ਦੇ ਨਾਲ, ਮੋਹ ਮਾਇਆ ਦੀ ਮਾਇਆ ਦੇ ਨਾਲ ਭਰੇ ਹੋਏ ਹੈ। ਤੇ ਅਬ ਪਤਾ ਲੱਗਿਆ ਕਿ ਹਮ ਨੀ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਈ। ਸਮਝ ਲੈ ਉਹਦੇ ਤੇਰੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ ਜਿੱਦੇ ਮਨੁੱਖ ਆਪਣੇ ਆਪ ਦੇ ਵਿੱਚ ਝਾਤੀ ਮਾਰਦਾ। ਕਿਵੇਂ ਝਾਤੀ ਮਾਰਦਾ ਕਿ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਪਹਿਲਾਂ ਦੁਨੀਆ ਦੇ ਲੋਕਾਂ ਨੂੰ ਉਪਦੇਸ਼ ਦਿੰਦਾ ਸੀ, ਗਿਆਨ ਦਿੰਦਾ ਸੀ, ਅਕਲ ਦਿੰਦਾ ਸੀ, ਬੁੱਧੀ ਦਿੰਦਾ ਸੀ, ਗੁਰਮਤਿ ਬਾਰੇ ਦੱਸਦਾ ਸੀ। ਉਹੀ ਹੀ ਗੱਲਾਂ ਨੂੰ ਹੁਣ ਆਪਣੇ ਉੱਤੇ ਲਾਗੂ ਕਰ ਲਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਪਣੇ ਆਪ ਨੂੰ ਸਵਾਰਨਾ ਕੀਤਾ, ਲਬ ਲੋਭ ਹੰਕਾਰ ਚੂਕਾ। ਫਿਰ ਜਿਹੜਾ ਲਬ ਸੀ, ਲੋਭ ਸੀ ਤੇ ਹੰਕਾਰ ਸੀ, ਦੂਰ ਹੋ ਗਿਆ। ਕਦੋਂ ਸਤਿਗੁਰੂ ਭੱਲਾ ਭਾਇਆ, ਜਦੋਂ ਗੁਰੂ ਦਾ ਭਾਣਾ, ਉਹਦੀ ਹੁਕਮ, ਉਹਦੀ ਰਜ਼ਾ ਵਿੱਚ ਰਿਹਾ। ਹੈ ਹੈ ਨਾਨਕ ਜਿਸ ਨੂੰ ਆਪ ਤੁਟਾ। ਗੁਰੂ ਜੀ ਕਹਿੰਦੇ ਹਨ ਜਿਸ ਤੇ ਆਪ ਪ੍ਰਮਾਤਮਾ ਗੁਰੂ ਪ੍ਰਸੰਨ ਹੁੰਦਾ ਹੈ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਉਹਨਾਂ ਨੇ ਗੁਰੂ ਪਾਸੋਂ ਅੰਮ੍ਰਿਤ ਦੀ ਵਾਹਿਗੁਰੂ ਪ੍ਰਾਪਤੀ ਕਰ ਲਈ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਗਤਾਂ ਕੀ ਚਾਲ ਨਿਰਾਲੀ, ਕਿਉਂਕਿ ਜਿਹੜੀ ਭਰਾ ਭਗਤਾਂ ਦੀ ਚਾਲ ਹੁੰਦੀ ਹੈ।
ਸੰਤ ਟਹਿਲ ਕੇ ਵੇਲਾ, ਉਹਨਾਂ ਦਾ ਜਿਹੜਾ ਟਹਿਲ ਟਹਿਲ ਦਾ ਸਮਾਂ ਹੁੰਦਾ ਹੈ। ਇੱਕ ਤਾਂ ਆਪਾਂ ਸੈਰ ਕਰਦੇ ਹਾਂ ਨਾ, ਇੱਕ ਟਹਿਲਦੇ ਹਾਂ। ਇੱਥੇ ਟਹਿਲ ਦੀ ਗੱਲ, ਸੈਰ ਦੀ ਗੱਲ ਇਹ ਹੈ ਕਿ ਸਤਿਗੁਰੂ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਉਹਨਾਂ ਦੀ ਜਿਹੜੀ ਮਰਿਆਦਾ ਹੁੰਦੀ ਹੈ, ਕਾਨੂੰਨ ਹੁੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਤੇ ਸੰਸਾਰੀ ਲੋਕਾਂ ਦਾ ਆਪਸੀ ਤਾਲਮੇਲ ਨਹੀਂ ਬਹਿੰਦਾ। ਜਿਵੇਂ ਹੰਸ ਕਦੇ ਵੀ ਬਗਲਿਆਂ ਦੇ ਵਿੱਚ ਨਹੀਂ ਬਹਿੰਦਾ ਤੇ ਬਗਲਾ ਕਦੇ ਵੀ ਜਾ ਕੇ ਹੰਸਾਂ ਵਿੱਚ ਨਹੀਂ ਬਹਿੰਦਾ। ਕਿਉਂ? ਕਿਉਂਕਿ ਉਹਨਾਂ ਦਾ ਭੋਜਨ ਵੱਖਰਾ ਹੁੰਦਾ। ਬਗਲੇ ਦਾ ਭੋਜਨ ਹੁੰਦਾ ਡੱਡਾਂ ਖਾਣੀਆਂ, ਹੰਸ ਦਾ ਭੋਜਨ ਹੁੰਦਾ ਹੀਰੇ ਜਵਾਹਰ ਮੋਤੀ ਆਦਿਕ ਚੁਣਨੇ। ਮਨਮੁਖ ਦਾ ਜਿਹੜਾ ਸੁਭਾਅ ਹੁੰਦਾ ਉਹ ਵਿਕਾਰਾਂ ਵਿੱਚ ਮੋਹ ਮਾਰਨਾ, ਤੇ ਗੁਰਮੁਖ ਦਾ ਜਿਹੜਾ ਸੁਭਾਅ ਹੁੰਦਾ ਉਹ ਸਤ ਸੰਗਤ ਤੋਂ ਬਿਨਾਂ, ਪ੍ਰਮਾਤਮਾ ਤੋਂ ਬਿਨਾਂ, ਇਤਿਹਾਸ ਤੋਂ ਬਿਨਾਂ, ਗੁਰੂ ਦੀ ਗੱਲ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਪੰਜਾਂ ਦੀ ਜਿਹੜੇ ਪੰਜ ਜਾਂ ਪੰਜ ਜਾਣੇ ਬੈਠਦੇ ਨੇ, ਉਹਨਾਂ ਦਾ ਪੰਜਾਂ ਪੰਜਾਂ ਨੇ ਪ੍ਰਮਾਤਮਾ ਦੀ ਗੱਲ ਕਰਨੀ ਹੁੰਦੀ ਹੈ, ਤੇ ਜਿਹੜੇ ਦੋ ਤਿੰਨ ਬੈਠਦੇ ਨੇ ਉਹਨਾਂ ਨੇ ਇੱਕ ਦੂਜੇ ਦੇ ਵਿਕਾਰਾਂ ਦੀ ਗੰਦਗੀ ਫਰੋਲਣੀ ਹੁੰਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾ ਕੇਰੀ। ਮਰਿਆਦਾ ਵੱਖਰੀ ਹੁੰਦੀ ਹੈ, ਕਾਨੂੰਨ ਵੱਖਰਾ ਹੁੰਦਾ ਭਗਤਾਂ ਦਾ। ਬਿਖਮ ਮਾਰਗ ਚੱਲਣਾ, ਕਿਉਂਕਿ ਉਹਨਾਂ ਨੇ ਰਸਤੇ ਉੱਤੇ, ਉਹਨਾਂ ਦੇ ਰਸਤੇ ਉੱਤੇ ਚੱਲਣਾ ਬੜਾ ਕਠਿਨ ਹੈ। ਕਿਉਂ? ਸੱਚ ਬੋਲਣਾ, ਝੂਠ ਨਹੀਂ ਬੋਲਣਾ, ਚੰਗਾ ਦੇਖਣਾ, ਮਾੜਾ ਨਹੀਂ ਦੇਖਣਾ, ਚੰਗਾ ਸੁਣਨਾ, ਮਾੜਾ ਨਹੀਂ ਸੁਣਨਾ, ਚੰਗੇ ਰਾਹ ਜਾਣਾ, ਮਾੜੇ ਰਾਹ ਨਹੀਂ ਜਾਣਾ। ਤੇ ਫਿਰ ਜਿਹੜਾ ਕਪਟੀ ਬੰਦਾ ਹੁੰਦਾ ਉਹਨੂੰ ਕਿਵੇਂ ਚੰਗਾ ਲੱਗੇਗਾ? ਗੱਜ ਕੇ ਆਖੋ ਸਤਿਨਾਮ ਸ੍ਰੀ। ਲਬ ਲੋਭ ਹੰਕਾਰ ਜੂਆ ਸਤਿਗੁਰੂ ਭੱਲਾ ਭਾਇਆ। ਗੁਰੂ ਸਾਹਿਬ ਜੀ ਕਹਿੰਦੇ ਫਿਰ ਜਿਹੜਾ ਲਬ ਤੇ ਲੋਭ ਹੰਕਾਰ ਤ੍ਰਿਸ਼ਨਾ ਨੂੰ ਤਿਆਗ ਕਰਕੇ ਬਹੁਤਾ ਨਹੀਂ ਬੋਲਣਾ, ਬਹੁਤਾ ਬੋਲਣ ਝੱਖਣ ਹੋਏ, ਕਿਉਂਕਿ ਬੋਲਦ ਬੋਲਦ ਬੜੇ ਵਿਕਾਰ ਹੈ। ਜਿਵੇਂ ਜਿਵੇਂ ਮਨੁੱਖ ਬੋਲੀ ਜਾਂਦਾ, ਬਹੁਤਾ ਬੋਲਣਾ ਹੁੰਦਾ ਤੇ ਬਹੁਤਾ ਬੋਲਣ ਝੱਖਣ ਹੋਏ, ਝੱਖਾਂ ਮਾਰਨੀਆਂ ਹੁੰਦੀਆਂ। ਭਾਵ ਜਦੋਂ ਬੋਲਦਾ ਕੋਈ ਬੋਲ ਕਬੋਲ ਇਹੋ ਜਿਹਾ ਨਿਕਲ ਜਾਂਦਾ ਹੈ ਤੇ ਜਿਹੜਾ ਸਮਝ ਸੋਚ ਕੇ ਨਹੀਂ ਬੋਲਦਾ, ਗੁਰੂ ਸਾਹਿਬ ਜੀ ਕਹਿੰਦੇ ਉਹ ਝੱਖਾਂ ਮਾਰਦਾ ਮਨਮੁਖ, ਤੇ ਗੁਰਮੁਖ ਨਹੀਂ ਝੱਖਾਂ ਮਾਰਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਬਹੁਤਾ ਨਹੀਂ ਬੋਲਣਾ। ਖੰਨਿਓ ਤਿੱਖੀ ਵਾਲੋਂ ਨਿੱਕੀ, ਕਿਉਂਕਿ ਪਹਿਲਾਂ ਆਪਾਂ ਕਹੇ ਨਾ ਭਗਤਾਂ ਕੀ ਚਾਲ ਨਿਰਾਲੀ, ਕਿਹੜੀ ਚਾਲ ਨਿਰਾਲੀ ਹੈ? ਕਹਿੰਦੇ ਖੰਨਿਓ ਤਿੱਖੀ ਵਾਲੋਂ ਨਿੱਕੀ, ਖੰਡੇ ਦੀ ਧਾਰ ਨਾਲੋਂ ਤਿੱਖੀ ਹੈ ਜਿਹਦੇ ਉੱਤੇ ਚੱਲਣਾ ਤੁਰਨਾ ਤੁਰਨਾ ਪੈਂਦਾ। ਇੱਕ ਤਾਂ ਆਪਾਂ ਪੈਰਾਂ ਦਾ ਰਸਤਾ, ਇਹ ਮਾਰਗ ਆਤਮਾ ਦਾ ਮਾਰਗ ਹੈ। ਤੇ ਗੁਰੂ ਸਾਹਿਬ ਜੀ ਕਹਿੰਦੇ ਵਾਲੋਂ ਨਿੱਕੀ, ਵਾਲ ਦੇ ਨਾਲੋਂ ਬਰੀਕ ਹੈ। ਜਿਹੜੀ ਸਿੱਖੀ ਹੈ ਨਾ, ਇਹ ਬੜੀ ਕਠਿਨ, ਬੜੀ ਔਖੀ ਕਮਾਉਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ।
ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਆਪਣਾ ਆਪ ਤਿਆਗ ਦਿੱਤਾ। ਹਰ ਵਾਸਨਾ ਸਮਾਨੀ, ਅਤੇ ਵਾਸਨਾ ਹਰੀ ਦੇ ਵਿੱਚ ਜਾ ਕੇ ਸਮਾ ਗਈ। ਕਹੈ ਨਾਨਕ ਚਾਲ ਭਗਤਾਂ ਜੁਗੂ ਜੁਗ ਨਿਰਾਲੀ, ਕਿਉਂਕਿ ਜਿਹੜੇ ਭਗਤਾਂ ਦੀ ਚਾਲ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਕਿਸੇ ਫਕੀਰ ਨੇ ਕਿਹਾ ਸੀਗਾ, ਇਹ ਗੱਲ ਚੱਲੀ ਹੈ, ਕਹੈ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ, ਜੁਗੋ ਜੁਗੀ ਵੱਖਰੀ ਚੱਲੀ ਆਉਂਦੀ ਹੈ। ਜਦੋਂ ਇਹਨਾਂ ਦੀ ਆਪਾਂ ਚਾਲ ਪੜ੍ਹਦੇ, ਇਹਨਾਂ ਦੀ ਮਰਿਆਦਾ, ਇਹਨਾਂ ਦਾ ਕਾਨੂੰਨ ਵੇਖਦੇ ਆ, ਫੇਰ ਜਿਹੜੀ ਭਗਤਾਂ ਦੀ ਚਾਲ ਹੁੰਦੀ ਹੈ, ਰਹਿਣੀ ਤੇ ਬਹਿਣੀ ਜਿਹੜੀ ਹੁੰਦੀ ਹੈ, ਕਿਸੇ ਫਕੀਰ ਨੇ ਕਿਹਾ ਸੀ, ਤੂੰ ਸਭ ਨੂੰ ਹਸਾਏਗਾ ਪਰ ਤੈਨੂੰ ਕੋਈ ਨਹੀਂ ਹਸਾਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੂੰ ਸਭ ਨੂੰ ਦਿਲ ਦੀਆਂ ਗੱਲਾਂ ਦੱਸ ਦੇਵੇਂਗਾ ਪਰ ਤੈਨੂੰ ਕੋਈ ਨਹੀਂ। ਤੂੰ ਸਭ ਨੂੰ ਆਪਣਾ ਸਮਝੇਗਾ ਪਰ ਤੈਨੂੰ ਕੋਈ ਨਹੀਂ। ਤੂੰ ਸਭ ਨੂੰ ਬੇਸ਼ੁਮਾਰ ਮੁਹੱਬਤ ਕਰੇਗਾ ਪਰ ਤੈਨੂੰ ਕੋਈ ਨਹੀਂ। ਤੂੰ ਸਭ ਦੀਆਂ ਗੱਲਾਂ ਮੰਨ ਲਵੇਂਗਾ ਪਰ ਤੈਨੂੰ ਕੋਈ ਨਹੀਂ। ਤੂੰ ਸਭ ਨੂੰ ਚੰਗਾ ਬੋਲੇਗਾ ਪਰ ਤੈਨੂੰ ਕੋਈ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸ ਕਰਕੇ ਕਹੈ ਨਾਨਕ ਚਾਲ ਭਗਤਾ ਜੁਗੋ ਜੁਗ ਨਿਰਾਲੀ। ਗੁਰੂ ਜੀ ਕਹਿੰਦੇ ਹਨ ਭਗਤਾਂ ਦੀ ਚਾਲ ਜੁਗਾਂ ਜੁਗਾਂ ਤੋਂ ਵੱਖਰੀ ਚੱਲੀ ਆਈ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੇ ਛੁਡਾਇਆ। ਭਗਤਾਂ ਕੀ ਚਾਲ ਨਿਰਾਲੀ, ਉਹਨਾਂ ਦੀ ਜਿਹੜੀ ਚਾਲ ਹੁੰਦੀ ਨਾ, ਉਹਨਾਂ ਦੀ ਮਰਿਆਦਾ ਹੁੰਦੀ ਹੈ, ਕਾਨੂੰਨ ਹੁੰਦਾ ਵੱਖਰਾ ਹੁੰਦਾ। ਜਿਉ ਤੂੰ ਚਲਾਏ ਤਿਵੈ ਚੱਲੈ ਸੁਆਮੀ, ਜਿਵੇਂ ਤੂੰ ਚਲਾਉਂਦਾ ਹੈ ਸੁਆਮੀ ਤਿਵੇਂ ਅਸੀਂ ਚੱਲਦੇ। ਹੋਰ ਕਿਆ ਜਾਣੈ ਗੁਣ ਤੇਰੇ, ਹੋਰ ਤੇਰੇ ਗੁਣ ਮੈਂ ਕੀ ਜਾਣ ਸਕਦਾ। ਜਿਉ ਤੂੰ ਚਲਾਏ ਤਿਵੈ ਚੱਲੈ, ਜਿਉ ਤੂੰ ਚਲਾਉਂਦਾ ਤਿਵੇਂ ਚੱਲਦੇ। ਜਿਨ੍ਹਾਂ ਮਾਰਗ ਪਾਵੇ, ਜਿਨ੍ਹਾਂ ਨੂੰ ਆਪਣੇ ਰਾਹ ਪਾਉਂਦਾ ਹੈ। ਕਰ ਕਿਰਪਾ ਜੇ ਨਾਮ ਲਾਏ, ਕਿਰਪਾ ਕਰਕੇ ਜਿਨ੍ਹਾਂ ਨੂੰ ਤੂੰ ਨਾਮ ਵਿੱਚ ਲਾ ਲੈਂਦਾ। ਸੇ ਹਰ ਹਰ ਸਦਾ ਧਿਆਵੇ, ਉਹ ਸਦਾ ਹੀ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਉਹਦੇ ਹੁਕਮ, ਉਹਦੀ ਰਜ਼ਾ, ਉਹਦੀ ਮਰਿਆਦਾ ਵਿੱਚ ਰਹਿੰਦੇ ਨੇ, ਕਰਮ ਕਾਂਡਾਂ ਦੇ ਵਿੱਚ ਨਹੀਂ ਡੁੱਬਦੇ, ਇਹ ਸੱਚੇ ਸੁੱਚੇ ਗਿਆਨ ਨੂੰ ਧਾਰਨ ਕਰਦੇ ਨੇ। ਜਿਸ ਨੂੰ ਕਥਾ ਸੁਣਾਏ ਆਪਣੀ, ਜਿਸ ਨੂੰ ਤੂੰ ਆਪਣੀ ਕਥਾ ਸੁਣਾਉਂਦਾ ਹੈ, ਸੇ ਗੁਰਦੁਆਰਾ ਸੁਖ ਪਾਵੇ, ਉਹ ਗੁਰੂ ਦੇ ਰਾਹੀ ਆਤਮਿਕ ਸੁੱਖ ਤੇ ਆਤਮਿਕ ਆਨੰਦ ਨੂੰ ਪਾ ਲੈਂਦੇ ਨੇ। ਕਹੈ ਨਾਨਕ ਸੱਚੇ ਸਾਹਿਬ, ਗੁਰੂ ਜੀ ਕਹਿੰਦੇ ਹਨ, ਹੇ ਸੱਚੇ ਸਾਹਿਬ, ਜੋ ਭਾਵੈ ਤਿਵੇਂ ਚਲਾਏ, ਜਿਵੇਂ ਤੈਨੂੰ ਭਾਉਂਦਾ ਤਿਵੇਂ ਅਸੀਂ ਚੱਲਦੇ ਹਾਂ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ।